ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਖੜੇ ਹਾਂ ਰਾਵੀ ਤੋਂ ਹਟ ਕੇ ਕਿਰਨ ਨਦੀ ਵੀ ਇਹਨੂੰ ਕਿਹਾ ਜਾਂਦਾ ਵਾ, ਕਿਰਨ ਨਾਲਾ ਵੀ ਕਿਹਾ ਜਾਂਦਾ ਵਾ ਤੇ ਉਹ ਨੋਮਨੀ ਵੀ ਕਿਹਾ ਜਾਂਦਾ ਵਾ। ਆਪਾਂ ਉਹਦੇ ਕੰਢੇ ਦੇ ਉੱਤੇ ਖੜੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਪਿੱਛੇ ਮੇਰੇ ਜਿਹੜੇ ਆ ਉਹ ਕਿਸ ਤਰੀਕੇ ਦੇ ਨਾਲ ਜਿਹੜਾ ਵਾ ਮ- ਡੈਮ ਅ, ਬੰਨ੍ਹ ਜਿਹੜਾ ਸੌਰੀ ਟੁੱਟਾ ਹੋਇਆ ਵਾ ਔਰ ਆਪਾਂ ਇਹਦੇ ਤੇ ਚਰਚਾ ਕਰਾਂਗੇ। ਸਾਡੇ ਨਾਲ ਨੇ ਕੇ ਐਸ ਪੱਡਾ, ਸੀਨੀਅਰ ਪੱਤਰਕਾਰ ਨੇ। ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਪੱਡਾ ਸਾਹਿਬ, ਜਿਸ ਤਰੀਕੇ ਦੇ ਨਾਲ ਸ- ਆ, ਬਹੁਤ ਭਾਰੀ ਨੁਕਸਾਨ ਹੋਇਆ ਵਾ, ਆਪਾਂ ਲਗਭਗ ਦਰਿਆ ਤੋਂ ਦਸ ਕਿਲੋਮੀਟਰ, ਪੰਦਰਾਂ ਕਿਲੋਮੀਟਰ ਜਿਹੜਾ ਵਾ ਉਹ ਪਿੱਛੇ ਆ, ਜਿੱਥੇ ਕਿ ਅ, ਗੱਲ ਕੀਤੀ ਜਾਵੇ ਤੇ ਸਰਕਾਰਾਂ ਜਿਹੜੀਆਂ ਵਾ ਉਹ ਇਸ ਜਿਹੜਾ ਨਾਲਾ ਵਾ, ਅੰਗਰੇਜ਼ਾਂ ਦੇ ਰਾਜ ਤੋਂ ਇਹ ਜਿਹੜਾ ਨਾਲਾ ਵਾ ਉਹ ਬਣਿਆ ਹੋਇਆ ਵਾ, ਲੇਕਿਨ ਕਿੰਨੀ ਵਾਰ ਇਹਦੀਆਂ ਗ੍ਰਾਂਟਾਂ ਖਾਧੀਆਂ ਗਈਆਂ ਗਈਆਂ ਹੋਣਗੀਆਂ, ਚਾਹੇ ਅਕਾਲੀ ਦਲ ਹੋਵੇ, ਚਾਹੇ ਕਾਂਗਰਸ ਹੋਵੇ, ਚਾਹੇ ਆਮ ਆਦਮੀ ਪਾਰਟੀ ਹੋਵੇ। ਅ, ਜੇ ਗੱਲ ਕੀਤੀ ਜਾਵੇ ਤੇ ਕਿਸੇ ਵੀ ਪ੍ਰਸ਼ਾਸਨਿਕ ਅਧਿਕਾਰੀ ਨੇ ਕਦੀ ਤੀਹ ਪੈਂਤੀ ਸਾਲ ਤੋਂ ਆਪਾਂ ਦੇਖ ਰਹੇ ਹਾਂ ਕਿ ਇਹਦੀ ਸਫਾਈ ਨਹੀਂ ਕੀਤੀ ਗਈ। ਅਗਰ ਸਫਾਈ ਹੋਈ ਹੁੰਦੀ ਤੇ ਇਹ ਇੰਨੇ ਜਿਹੜੇ ਲੋਕ ਆ, ਹੜ੍ਹ ਪ੍ਰਭਾਵਿਤ ਲੋਕ ਨੇ, ਜਿੰਨਾ ਨੁਕਸਾਨ ਹੋਇਆ ਵਾ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਦਰਸ਼ਕਾਂ ਨੂੰ ਮੇਰੇ ਵੱਲੋਂ ਸਰਵਨ ਜੀ, ਦੇਖੋ, ਤੁਸੀਂ ਗੱਲ ਕੀਤੀ ਕਿ ਹੜ੍ਹਾਂ ਦੇ ਪ੍ਰਭਾਵਿਤ ਏਰੀਏ ਨੂੰ ਲੈ ਕੇ ਆਪਾਂ ਇਹ ਦੇਖ ਰਹੇ ਹਾਂ ਕਿ ਜਿਵੇਂ ਇਹ ਬੀਤੇ ਸੰਨ ਅਠਾਸੀ ਵਿੱਚ ਵੀ ਹੜ੍ਹ ਆਏ ਸੀ, ਉਹਨਾਂ ਹੜ੍ਹਾਂ ਦੇ ਵਿੱਚ ਸਮੇਂ ਦੀਆਂ ਸਰਕਾਰਾਂ ਨੇ ਕਾਫੀ ਕੰਟਰੋਲ ਕਰਨ ਵਿੱਚ ਜਦੋਜਹਿਦ ਕੀਤੀ ਸੀ। ਪਰ ਜੇਕਰ ਹੁਣ ਗੱਲ ਕਰੀਏ ਆਪਾਂ ਇਸ ਸਾਲ ਪੱਚੀ ਵਿੱਚ ਆਏ ਹੜ੍ਹ ਦੀ, ਇਹ ਹੜ੍ਹ ਜਿਹੜੇ ਆ ਇਹ ਆਏ ਨਹੀਂ ਆ, ਇਹ ਐਂ ਨੇ ਕਿ ਜਿਵੇਂ ਲਿਆਂਦੇ ਗਏ ਆ, ਕਿਉਂਕਿ ਦੇਖੋ, ਕਿਸੇ ਸਾਈਡ ਦੇ ਉੱਤੇ ਵੀ ਆਪਾਂ ਜਾ ਕੇ ਦੇਖਦੇ ਆ, ਪਿਛਲੇ ਦਸ ਬਾਰਾਂ ਦਿਨ ਤੋਂ ਜਦੋਂ ਤੋਂ ਇਹ ਹੜ੍ਹ ਆਏ ਨੇ, ਕਿੱਦਾਂ ਜਿਹੜੇ ਨੇ ਡੈਮ ਤੋੜਨ ਦੀਆਂ ਖਬਰਾਂ ਆ ਰਹੀਆਂ ਨੇ ਔਰ ਕਈ ਤਰ੍ਹਾਂ ਦੇ ਜਿਹੜੇ ਆ ਨਹਿਰਾਂ ਦੇ ਉੱਤੇ ਜਿਹੜੇ ਫਲੱਡ ਗੇਟ ਲੱਗੇ ਨੇ, ਉਹਨਾਂ ਨੂੰ ਖੁਲਵਾਏ ਜਾਣ ਦੀਆਂ ਖਬਰਾਂ ਆ ਰਹੀਆਂ ਨੇ। ਬਹੁਤ ਹੀ ਜੇਕਰ ਵੇਖੀਏ ਤੇ ਨਾਜ਼ੁਕ ਸਥਿਤੀ ਇਸ ਵਕਤ ਪੰਜਾਬ ਦੇ ਗੁਰਦਾਸਪੁਰ ਜ਼ਿਲ੍ਹੇ ਦੀ ਬਣੀ ਹੋਈ ਹੈ, ਹਰੀਕੇ ਪੱਤਨ ਦੀ ਬਣੀ ਹੋਈ ਹੈ। ਰਾਵੀ ਉੱਜ ਦਾ ਪਾਣੀ ਜਿਹੜਾ ਹੈ ਉਹ ਸਾਰਾ ਪੰਜਾਬ ਵੱਲ ਪੈ ਰਿਹਾ ਆ, ਜਿਹਦੇ ਵਿੱਚ ਮੱਖੂ, ਜੀਰਾ, ਫਿਰੋਜ਼ਪੁਰ, ਜਲਾਲਾਬਾਦ ਤੱਕ ਸਤਲੁਜ ਦਰਿਆ ਵੀ ਆਪਾਂ ਦੇਖ ਰਹੇ ਹਾਂ ਕਿ ਇਸ ਵੇਲੇ ਅ, ਜਿਹੜੇ ਆ ਉਫਾਨ ਦੇ ਕੰਢਿਆਂ ਤੇ ਪਹੁੰਚ ਚੁੱਕੇ ਨੇ। ਹੁਣ ਗੱਲ ਕਰਦੇ ਹਾਂ ਆਪਾਂ ਜਿਹੜਾ ਤੁਸੀਂ ਮੈਨੂੰ ਸਵਾਲ ਕੀਤਾ ਹੈ ਕਿ ਇਸ ਵਕਤ ਆਪਾਂ ਖੜੇ ਹਾਂ ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਦੇ, ਮੇਰਾ ਖਿਆਲ ਕਿ ਸ਼ਾਇਦ ਮੇਰੇ ਇੱਧਰਲੀ ਸਾਈਡ ਤੇ ਸ਼ਾਹਪੁਰ ਜਾਜਨ ਪੈਂਦਾ ਹੈ, ਇੱਧਰ ਕੋਈ ਰੱਤਾ ਅਬਦਾਲ ਵਗੈਰਾ ਕਾਫੀ ਪਿੰਡ ਪੈਂਦੇ ਆ।
ਹੁਣ ਅਸੀਂ ਖੜ੍ਹੇ ਹਾਂ, ਜਿਹੜੀ ਇਹ ਕਿਰਨ ਆ, ਇਹ ਕਿਰਨ ਜਿਹੜੀ ਸਾਡੇ ਪੁਰਖਿਆਂ ਦੀ ਵਿਰਾਸਤ ਵਿੱਚ ਚੱਲਦੀ ਆ ਰਹੀ ਆ। ਇਹ ਜਿਹੜੀ ਕਿਰਨ ਆ, ਇਹ ਕਿਰਨ ਇੱਥੋਂ ਹੀ ਨਹੀਂ ਆਪਾਂ ਦੇਖ ਰਹੇ, ਇਹ ਜੇਕਰ ਜਾਣੀ ਹੈ ਤੇ ਪੰਜਾਬ ਦੇ ਵਿੱਚੋਂ ਪਿੱਛੋਂ ਚੱਲਦੀ ਆ ਰਹੀ ਆ। ਇਹ ਅੱਗੇ ਕਿੱਥੇ ਤੱਕ ਜਾ ਰਹੀ ਆ, ਇਹਦਾ ਕੋਈ ਅੰਤ ਨਹੀਂ ਹੈਗਾ। ਹੁਣ ਇਹਦੇ ਵਿੱਚ ਜਿਹੜਾ ਪਿੱਛੇ ਪਾਣੀ ਆਉਂਦਾ ਹੈ, ਸਾਰਾ ਇਕੱਠਾ ਕਰਕੇ ਵੀ ਕਈ ਜਗ੍ਹਾ ਤੋਂ ਸੁੱਟਿਆ ਜਾਂਦਾ ਆ। ਹੁਣ ਕਿਰਨ ਨਾਲੇ ਦੀ ਸਫਾਈ ਕਰਨ ਵਾਲੀ ਜਿਹੜੀ ਗੱਲ ਹੈ ਔਰ ਉਹ ਛੋਟੀਆਂ ਛੋਟੀਆਂ ਔਰ ਵੱਡੀਆਂ ਨਹਿਰਾਂ ਦੀ ਸਫਾਈ ਦੀ ਗੱਲ ਕਰਨ ਵਾਲੀ ਹੈ। ਹੁਣ ਜਿਹੜੇ ਸਾਡੇ ਮੀਡੀਆ ਦੇ ਸੂਤਰ ਨੇ, ਵਿਭਾਗੀ ਸੂਤਰ ਨੇ, ਉਹ ਵੀ ਦੱਬੀ ਜ਼ਬਾਨ 'ਚ ਇਹ ਆਵਾਜ਼ਾਂ ਦਿੰਦੇ ਨੇ ਕਿ ਸਰਕਾਰ ਨੇ ਸਾਨੂੰ ਫੰਡ ਨਹੀਂ ਜਾਰੀ ਕੀਤੇ, ਅਸੀਂ ਇਹਨਾਂ ਦੀ ਸਫਾਈ ਕਿੱਦਾਂ ਕਰੀਏ। ਸਰਕਾਰਾਂ ਕਹਿੰਦੀਆਂ ਨੇ ਕਿ ਅਸੀਂ ਜਿਹੜੀਆਂ ਨੇ ਫੰਡ ਇੰਨੇ ਕੁ ਜਾਰੀ ਕੀਤੇ ਨੇ ਕਿ ਜਿਹੜੇ ਸਾਡੇ ਕੋਲ ਜਿਹੜੇ ਆ ਫੰਡਾਂ ਦੀ ਘਾਟ ਵੀ ਹੈ ਨਹੀਂ ਆ, ਸਾਡੇ ਖਜ਼ਾਨੇ ਵੀ ਭਰੇ ਨੇ। ਪਰ ਹੁਣ ਇਹ ਵੇਖੀਏ ਕਿ ਮੈਂ ਆਹ ਪਿੱਛੇ ਝਾਤੀ ਮਾਰ ਕੇ ਦੇਖੋ ਕਿ ਕਿਵੇਂ ਜਿਹੜੇ ਹੈ ਇਹ ਕਿਰਨ ਨਾਲੇ ਨੂੰ ਸਫਾਈ ਕਰਨ ਖਣੋ ਇਹਦੇ ਵਿੱਚ ਕਿੰਨੇ ਵੱਡੇ ਵੱਡੇ ਜਿਹੜੇ ਪੌਦੇ ਨੇ, ਰੰਗ ਬਰੰਗੀ ਤਰ੍ਹਾਂ ਦੇ ਪੌਦੇ ਨੇ, ਕਈ ਪ੍ਰਕਾਰ ਦੇ ਪੌਦੇ ਨੇ, ਜਿਨ੍ਹਾਂ ਨੇ ਕਿ ਇਹਨਾਂ ਨੂੰ ਕਿਰਨ ਨੂੰ ਅੱਗੋਂ ਬੰਦ ਕੀਤਾ ਹੋਇਆ, ਕਿਰਨ ਨਾਲੇ ਨੂੰ ਬੰਦ ਕੀਤਾ, ਜਿਹਦਾ ਕਾਰਨ ਇਹ ਕੋਲ ਖਲੋਤੇ ਆ ਜਿੱਥੋਂ ਇਹ ਬੰਨ ਟੁੱਟ ਕੇ ਕਈ ਏਕੜ, ਹਜ਼ਾਰਾਂ ਏਕੜ ਗਿਣਤੀ ਕਰ ਲਓ, ਸੌਵਾਂ 'ਚ ਗਿਣਤੀ ਕਰ ਲਓ, ਕੋਈ ਗਿਣਤੀ ਦੀ ਸਮਰੱਥਾ ਨਹੀਂ ਹੈਗੀ, ਅਣਗਿਣਤੀ ਹੈ ਸਾਰੀ ਖੇਤਾਂ ਦੀ, ਜਿਹਦੇ ਵਿੱਚ ਕਿਸਾਨਾਂ ਦੀ ਧੀਆਂ ਪੁੱਤਰਾਂ ਵਾਂਗੂ ਪਾਲੀ ਫਸਲ ਇਸ ਵੇਲੇ ਤਬਾਹ ਹੋ ਚੁੱਕੀ ਆ। ਔਰ ਇਸ ਵਕਤ ਜਿਹੜੇ ਇਹ ਕਿੰਨੇ ਸੈਂਕੜੇ ਖੇਤ ਆ ਜਿਹੜੇ ਜੀਵ ਜੰਤੂ ਜਿਹੜੇ ਨੇ ਇਹਦੇ ਵਿੱਚ ਮਰੇ ਹੋਣਗੇ, ਔਰ ਆਉਣ ਵਾਲੇ ਸਮੇਂ ਦੇ ਵਿੱਚ ਇਸ ਪਾਣੀ ਨਾਲ ਇਸ ਇਲਾਕੇ ਵਿੱਚ ਕਿੰਨੀਆਂ ਭਿਆਨਕ ਬਿਮਾਰੀਆਂ ਫੈਲਣਗੀਆਂ। ਚਾਹੇ ਉਹ ਸਾਡਾ ਪ੍ਰਸ਼ਾਸਨ ਜਿਹੜਾ ਵਾ ਫੌਗ ਮਸ਼ੀਨਾਂ ਮੱਛਰ ਮਾਰਨ ਵਾਲੀਆਂ ਦਾ ਇਸਤੇਮਾਲ ਕਰੇ, ਚਾਹੇ ਉਹ ਕਿਸੇ ਵੀ ਪ੍ਰਕਾਰ ਦੇ ਸਾਧਨ ਵਰਤੇ। ਅਸੀਂ ਕੱਲ੍ਹ ਵੇਖਿਆ ਕੀ ਹੈ, ਇੱਕ ਪਿੰਡ ਇੱਥੇ ਨਾਲ ਹੀ ਪੈਂਦਾ ਆ, ਮੈਨੂੰ ਯਾਦ ਨਹੀਂ ਆ ਰਿਹਾ ਪਿੰਡ ਦਾ ਨਾਂ ਕੀ ਹੈ। ਕੱਲ੍ਹ ਅਸੀਂ ਉਸ ਪਿੰਡ ਦੇ ਵਿੱਚ ਗਏ, ਉੱਥੋਂ ਇੱਕ ਪਰਿਵਾਰ ਦੀਆਂ ਕਾਫੀ ਮੱਝਾਂ ਜਿਹੜੀਆਂ ਰੈਸਕਿਊ ਕਰਕੇ ਲਿਆਂਦੀਆਂ ਗਈਆਂ। ਉਹ ਜਦੋਂ ਮੱਝਾਂ ਲਿਆਂਦੀਆਂ ਗਈਆਂ, ਉਸ ਪਰਿਵਾਰ ਦੀ ਇੱਕ ਬੀਬੀ ਔਰਤ ਨੇ ਸਾਡੇ ਨਾਲ ਗੱਲ ਕੀਤੀ ਕਿ ਸਾਡੇ ਤਾਂ ਪੈਰਾਂ ਦੀਆਂ ਉਂਗਲਾਂ ਗਲ ਗਈਆਂ, ਸਾਡੇ ਤਾਂ ਪੈਰਾਂ ਦੇ ਜਿਹੜੇ ਹੈ ਉਹ ਜ਼ਖਮ ਬਣ ਗਏ ਆ। ਹੁਣ ਕੀ ਉਹ ਮੱਛਰ ਮਾਰਨ ਵਾਲੀਆਂ ਜਿਹੜੀਆਂ ਫੌਗ ਮਸ਼ੀਨਾਂ ਨੇ ਉਹ ਇਹਨਾਂ ਲੋਕਾਂ ਦੇ ਪੈਰਾਂ ਨੂੰ ਜ਼ਖਮਾਂ ਨੂੰ ਠੀਕ ਕਰਨਗੀਆਂ?
ਪਤਾ ਜੀ, ਇੱਕ ਦੱਬੀ ਜ਼ਬਾਨ ਦੇ ਨਾਲ ਕੁਛ ਸਾਡੇ ਭਰੋਸੇ ਤੋਂ ਯੋਗ ਸੂਤਰ ਆ ਰਣਜੀਤ ਸਾਗਰ ਡੈਮ ਤੋਂ, ਤੋਂ ਉਹਨਾਂ ਨੇ ਸਾਨੂੰ ਕੁਛ ਅੰਕੜੇ ਦੱਸੇ ਆ ਕਿ ਨਾ ਰਿਲੀਜ਼ ਕਰਨਾ ਸੀ ਜਿਹੜਾ ਕਿ ਪਾਣੀ ਹਰਿਆਣੇ ਨੂੰ ਜਾਂ ਰਾਜਸਥਾਨ ਨੂੰ ਜਾਣਾ ਸੀ, ਦੋ ਮਹੀਨੇ ਪਾਣੀ ਜਿਹੜਾ ਵਾ ਉਹ ਨਹੀਂ ਦਿੱਤਾ ਗਿਆ। ਜੇ ਜਿਹਦੇ ਨਾਲ ਕੀ ਹੈ ਕਿ ਪਹਿਲਾਂ ਹੀ ਜਿਹੜੇ ਡੈਮ ਫੁੱਲ ਸੀ, ਜਦੋਂ ਹਿਮਾਚਲ ਤੋਂ ਬਹੁਤ ਸਾਰੀ ਜਿਹੜੀ ਬਾਰਿਸ਼ ਆ ਉਹ ਹੋਈ ਆ, ਉਹਦੇ ਨਾਲ ਡੈਮ ਜਦੋਂ ਫੁੱਲ ਹੋਇਆ ਫਿਰ ਇੱਕਦਮ ਪਾਣੀ ਜਿਹੜਾ ਛੱਡਿਆ ਗਿਆ। ਇਹ ਵੀ ਸੀਨੀਅਰ ਅਫਸਰਾਂ ਨੂੰ ਜਿਹੜਾ ਵਾ ਉਹ ਧਿਆਨ ਦੇਣ ਦੀ ਲੋੜ ਆ। ਇਹ ਜਾਂਚ ਦਾ ਇੱਕ ਬੜਾ ਤਕੜਾ ਵੱਡਾ ਵਿਸ਼ਾ ਹੈ ਕਿ
ਵੇਖੋ ਜੀ, ਮੈਂ ਕਹਿੰਦਾ ਕਿ ਜਾਂਚ ਹੋਣੀ ਚਾਹੀਦੀ ਹੈ। ਹਰ ਜਿਹੜਾ ਡੈਮ ਆ, ਹਰ ਜਿੱਥੇ ਛੋਟੀ ਮੋਟੀ ਨਹਿਰ ਦੇ ਉੱਤੇ ਜਾਂ ਕਿਸੇ ਵੀ ਛੋਟੇ ਮੋਟੇ ਜਿਹਨੂੰ ਇਹ ਕਹਿੰਦੇ ਨੇ ਨਾਲੇ ਨੇ, ਜਿੱਥੇ ਇਹਨਾਂ ਨੇ ਆਪਣੇ ਆਪਣੇ ਪੰਜਾਬ ਦੇ ਵਿੱਚ ਗ੍ਰਿਡ ਪਾਵਰ ਸਟੇਸ਼ਨ ਲਾਏ ਹੋਏ ਆ, ਉਹਨਾਂ ਦੇ ਜਿਹੜੇ ਗੇਟ ਨੇ ਉਹ ਵੀ ਕਿਤੇ ਨਾ ਕਿਤੇ ਜਿਹੜੇ ਆ ਦਰੁਸਤ ਕਰਨ ਵਾਲੇ ਨੇ। ਉਹ ਗੇਟ ਹੀ ਇਸ ਵੇਲੇ ਜਿਹੜੇ ਆ ਫਾਨ ਦੇ ਬਰਾਬਰ ਬਣੇ ਹੋਏ ਨੇ। ਤੁਸੀਂ ਵੇਖੋ, ਇੱਥੇ ਬਹੁਤ ਸਾਰਾ ਕੁਝ ਤੁਹਾਨੂੰ ਨਜ਼ਰ ਆਏਗਾ ਕਿ ਇਹ ਸੜਕ ਕਿਨਾਰਾ ਜਿਹੜਾ ਹੈ ਆਮ ਜਨਤਾ ਦਾ ਜਨ ਜੀਵਨ ਹੈ। ਹੁਣ ਇਹ ਪੁਲ ਦੇਖੋ, ਇਹ ਪੁਲ ਦੇ ਜਿਹੜੇ ਬੀਮ ਨੇ ਉਹਨਾਂ ਦੇ ਵਿੱਚ ਤਰੇੜਾਂ ਪਈਆਂ ਹੋਈਆਂ ਨੇ। ਜਿਵੇਂ ਸਾਡੇ ਪਿਛਲੇ ਪਾਣੀ ਦੇ ਵਿੱਚ ਪਠਾਨਕੋਟ ਦੀਆਂ ਖਬਰਾਂ ਆ ਰਹੀਆਂ ਕਿ ਚੱਕੀ ਪੁਲ ਜਿਹੜਾ ਟੁੱਟ ਗਿਆ, ਕੀ ਇਹ ਪੁਲ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਖੜਾ ਰਹੇਗਾ? ਇਹ ਤਾਂ ਪੁਰਖਿਆਂ ਵੱਲੋਂ ਸਾਡੇ ਜਿਹੜੇ ਪਿਛਲੀਆਂ ਪੀੜ੍ਹੀਆਂ ਬੀਤ ਚੁੱਕੀਆਂ ਉਹਨਾਂ ਦੇ ਹੁੰਦੇ ਹੋਏ, ਉਹਨਾਂ ਦੇ ਸਮਿਆਂ ਤੋਂ ਵੀ ਸ਼ਾਇਦ ਪਹਿਲਾਂ ਦੇ ਸਮਰਾਜ ਦੇ ਸਮੇਂ ਦੇ ਪੁਲ ਬਣੇ ਹੋਏ ਨੇ। ਕੀ ਇਹਨਾਂ ਦੀ ਸੁਧਾਈ ਕਰਨ ਦੀ, ਇਹਨਾਂ ਨੂੰ ਦਰੁਸਤ ਕਰਨ ਦੀ ਲੋੜ ਨਹੀਂ? ਸਰਕਾਰਾਂ ਨੂੰ ਇਸ ਵੱਲ ਉਚਿਤ ਧਿਆਨ ਦੇਣਾ ਚਾਹੀਦਾ ਹੈ। ਜਿਹੜੀ ਬਾਕੀ ਤੁਸੀਂ ਕੀਤੀ ਗੱਲ ਕਿ ਡੈਮ ਦੇ ਪਾਣੀ ਦੇ ਜਿਹੜੇ ਪਿਛਲੇ ਮਹੀਨੇ ਛੱਡੇ ਜਾਣੇ ਚਾਹੀਦੇ ਸੀ, ਉਹ ਤਾਂ ਇਹਨਾਂ ਦੇ ਕਾਗਜ਼ਾਂ ਵਿੱਚ ਜਿਹੜੇ ਸਰਕਾਰ ਦੇ ਕਾਗਜ਼ ਨੇ, ਪੈਮਾਨੇ ਨੇ, ਉਹਨਾਂ ਨੂੰ ਪਾਣੀ ਦੀ ਪੈਮਾਇਸ਼ ਹੋਣੀ ਚਾਹੀਦੀ ਹੈ। ਉਹਨਾਂ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਜੇਕਰ ਅਸੀਂ ਇਹ ਪਾਣੀ ਇਸੇ ਤਰ੍ਹਾਂ ਡੱਕ ਕੇ ਰੱਖਾਂਗੇ ਤੇ ਕੀ ਸਾਡੇ ਪੰਜਾਬ ਦਾ ਨੁਕਸਾਨ ਹੋਣਾ ਹੈ ਕਿ ਜਾਂ ਨਹੀਂ ਹੋਣਾ। ਅਸੀਂ ਜੇ ਬਚਾਉਣਾ ਹੈ ਪੰਜਾਬ ਨੂੰ ਕਿਵੇਂ ਬਚਾਉਣਾ ਹੈ?
ਭੱਟਾ ਸਾਹਿਬ, ਇੱਕ ਸਵਾਲ, ਇਹ ਸਵਾਲ ਇੱਕ ਬੜਾ ਤਗੜਾ ਵਾ ਕਿ ਜੇ ਅੱਜ ਪਬਲਿਕ ਜਿਹੜੀ ਆ, ਜੇ ਅੰਕੜੇ ਉਹ ਸਾਹਮਣੇ ਆ ਜਾਂਦੇ ਆ ਤੇ ਦੋ ਮਹੀਨੇ ਦਾ ਜਿਹੜਾ ਵਾ ਉਹ ਰਿਲੀਜ਼ ਨਹੀਂ ਕੀਤਾ ਗਿਆ ਔਰ ਕਾਨੂੰਨ ਮੁਤਾਬਕ ਜਿਹੜਾ ਵਾ ਰਿਲੀਜ਼ ਕਿੰਨਾ ਕਰਨਾ ਚਾਹੀਦਾ ਸੀ, ਜੇ ਉਹ ਚੀਜ਼ਾਂ ਸਾਹਮਣੇ ਆ ਜਾਂਦੀਆਂ, ਕਿਤੇ ਨਾ ਕਿਤੇ ਲੋਕ ਜੇ ਹਾਈ ਕੋਰਟ ਦਾ ਰੁਖ ਕਰ ਲੈਂਦੇ ਆ, ਸੁਪਰੀਮ ਕੋਰਟ ਦਾ ਰੁਖ ਕਰ ਲੈਂਦੇ ਆ, ਤੇ ਬੜੀ ਤਗੜੀ ਪਲੈਂਟੀ ਜਿਹੜੀ ਆ ਇੱਕ ਡੈਮ ਪ੍ਰਸ਼ਾਸਨ ਨੂੰ ਜਿਹੜੀ ਆ ਉਹ ਪੈ ਸਕਦੀ ਆ।
ਮੈਂ ਤੁਹਾਡੇ ਸਵਾਲ ਨਾਲ ਕੁਝ ਸਹਿਮਤੀ ਵੀ ਹੈਗਾ ਕਿ ਇਹਦੇ ਵਿੱਚ ਹੁਣ ਜਿਹੜੀ ਪੈਮਾਇਸ਼ ਦੀ ਸਭ ਤੋਂ ਪਹਿਲਾਂ ਗੱਲ ਆਉਣੀ ਆ ਕਿ ਸਾਨੂੰ ਕਿੰਨਾ ਪਾਣੀ ਲੋੜੀਂਦਾ ਉੱਥੇ ਜਮ੍ਹਾਂ ਕਰਨਾ ਚਾਹੀਦਾ ਹੈ, ਸਾਡੇ ਕੋਲ ਪਾਣੀ ਦੀ ਮਾਤਰਾ ਜਿਹੜੀ ਹੈ ਕਾਗਜ਼ਾਂ ਅਨੁਸਾਰ ਕਿੰਨੀ ਹੋਣੀ ਚਾਹੀਦੀ ਹੈ। ਔਰ ਜੇਕਰ ਇਹ ਵਿਭਾਗਾਂ ਦੀ ਗਲਤੀ ਕੋਈ ਸਾਹਮਣੇ ਆਉਂਦੀ ਹੈ ਤੇ ਮੈਂ ਮਾਣਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਮਾਣਯੋਗ ਜਸਟਿਸ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਉਹਨਾਂ ਨੂੰ ਇਹ ਜਿਹੜੀ ਹੈ ਸਾਰਾ ਜਿਹੜਾ ਅੱਜ ਦਾ ਮਾਹੌਲ ਹੈ ਹੜ੍ਹਾਂ ਵਾਲਾ ਪੰਜਾਬ 'ਚ ਬਣਿਆ ਹੋਇਆ, ਇਹਦੇ ਉੱਤੇ ਸੂਮੋਟੋ ਜਿਹੜਾ ਐਕਸ਼ਨ ਲੈਣ ਦੀ ਜ਼ਰੂਰਤ ਜਿਹੜਾ ਉਹਨਾਂ ਨੂੰ ਦੇਖਣਾ ਚਾਹੀਦਾ ਆ। ਔਰ ਮੈਂ ਨਾਲ ਹੀ ਇਹ ਕਹਾਂਗਾ ਕਿ ਜੇਕਰ ਇਹਦੇ ਵਿੱਚ ਕੋਈ ਵਿਭਾਗਾਂ ਦੀ ਗਲਤੀ ਆਉਂਦੀ ਹੈ ਤਾਂ ਉਹਨਾਂ ਦੇ ਬਣਦੀਆਂ ਨਿਯਮਾਂ ਅਨੁਸਾਰ ਜਿਹੜੀ ਹੈ ਸੂਮੋਟੋ ਐਕਸ਼ਨ ਲੈ ਕੇ ਤੇ ਕਾਨੂੰਨੀ ਕਾਰਵਾਈ ਆਰੰਭੀ ਜਾਣੀ ਚਾਹੀਦੀ ਹੈ। ਇਹ 'ਚ ਚਾਹੇ ਕੋਈ ਵੀ ਹੋਵੇ, ਉਹਨੂੰ ਬਖਸ਼ਿਆ ਨਹੀਂ ਜਾਣਾ ਚਾਹੀਦਾ।
ਬਹੁਤ ਸਾਰੇ ਤੇ ਕਿਸਾਨ ਜਿਹੜੇ ਆ ਉਹ ਸ਼ਰੇਆਮ ਇਹ ਗੱਲ ਕਹਿ ਰਹੇ ਆ ਕਿ ਪੰਜਾਬ ਨੂੰ ਡੋਬਣ ਵਾਸਤੇ ਜ਼ਮੀਨਾਂ ਨਹੀਂ ਸੀ ਦਿੱਤੀਆਂ ਜਾਣ ਡੀਆਂ, ਲੈਂਡ ਪੂਲਿੰਗ ਸਕੀਮ ਆਈ ਸੀ ਤੇ ਜਿਸ ਕਰਕੇ ਪੰਜਾਬ ਨੂੰ ਜਿਹੜਾ ਵਾ ਕਿਤੇ ਨਾ ਕਿਤੇ ਡੋਬਿਆ ਜਾ ਰਿਹਾ ਵਾ, ਪਾਣੀ ਨੂੰ ਜਿਹੜਾ ਬੰਬ ਦੀ ਤਰ੍ਹਾਂ ਵਰਤਿਆ ਜਾ ਰਿਹਾ।
ਵੇਖੋ ਜੀ, ਇਹ ਪਾਣੀ ਜੇ ਕਹੀਏ ਇਸ ਵੇਲੇ ਹੈ ਤਾਂ ਇੱਕ ਬਿਲਕੁਲ ਬੰਬ ਹੀ ਆ। ਬੰਬ ਕੀ ਕਹਿ ਲਓ ਕਿ ਇਹ ਰੋੜੂ ਬੰਬ ਆ।
ਰੋੜਨ ਵਾਲਾ ਬੰਬ ਹੈ। ਜੇ ਆਪਾਂ ਉਹਦਾ ਕਹੀਏ ਵਿਸਫੋਟ ਵਾਲਾ ਬੰਬ, ਉਹ ਨਹੀਂ ਹੈ, ਇਹ ਪਾਣੀ ਹੈ, ਇਹ ਪਾਣੀ ਰੋੜੂ ਬੰਬ ਹੈ। ਇਹ ਹੁਣ ਸਰਕਾਰਾਂ ਕਹਿ ਰਹੀਆਂ ਨੇ, ਪਬਲਿਕ ਕਹਿ ਰਹੀ ਹੈ, ਇਹ ਤਾਂ ਹੁਣ ਜਿਹੜੀ ਆ ਸਾਰੀ ਇਹ ਇੱਕ ਚਿੰਤਾ ਦਾ ਵਿਸ਼ਾ ਹੈ, ਇਹ ਇੱਕ ਵਿਭਾਗੀ ਜਾਂਚ ਦਾ ਵਿਸ਼ਾ ਹੈ, ਇਹਦੇ ਤੇ ਅਜੇ ਕੁਝ ਕਹਿਣਾ ਸੰਭਵ ਨਹੀਂ ਹੈ।
ਬਿਲਕੁਲ ਜੀ, ਜਾਂਚ ਦਾ ਵਿਸ਼ਾ ਤੇ ਜ਼ਰੂਰ ਹੈ, ਲੇਕਿਨ ਕਿਤੇ ਨਾ ਕਿਤੇ ਵੇਖਿਆ ਜਾਵੇ ਤੇ ਪੰਜਾਬ ਜਿਹੜਾ ਵਾ ਇੱਕ ਦੇਸ਼ ਦੀ ਉਹ ਸੂਬਾ, ਮੋਹਰੀ ਸੂਬਾ, ਜਿਨ੍ਹਾਂ ਨੇ ਦੇਸ਼ ਦਾ ਭੰਡਾਰ ਭਰਨ ਵਾਸਤੇ, ਹਰੀ ਕ੍ਰਾਂਤੀ ਲਿਆਉਣ ਵਾਸਤੇ ਪੂਰੇ ਪੰਜਾਬ ਨੇ ਜਿਹੜਾ ਵਾ ਉਹ ਆਪਣਾ ਯੋਗਦਾਨ ਪਾਇਆ ਸੀ। ਔਰ ਜੇ ਗੱਲ ਕੀਤੀ ਜਾਵੇ ਆਜ਼ਾਦੀ ਦੀ, ਤੇ ਆਜ਼ਾਦੀ ਦੇ ਵਿੱਚ ਵੀ ਜਿਹੜੀਆਂ ਪੰਜਾਬੀਆਂ ਦੀਆਂ ਬਹੁਤ ਵੱਡੀਆਂ ਕੁਰਬਾਨੀਆਂ ਨੇ। ਜੇ ਪੂਰੇ ਭਾਰਤ ਵਰਸ਼ ਦੀ ਗੱਲ ਕੀਤੀ ਜਾਵੇ ਤੇ ਦਸ ਪਰਸੈਂਟ ਕੁਰਬਾਨੀਆਂ ਮੰਨੀਆਂ ਜਾਂਦੀਆਂ ਨੇ ਔਰ ਇਕੱਲੇ ਪੰਜਾਬ ਦੀਆਂ ਜਿਹੜੀਆਂ ਨੱਬੇ ਪਰਸੈਂਟ ਕੁਰਬਾਨੀਆਂ ਮੰਨੀਆਂ ਜਾਂਦੀਆਂ ਨੇ। ਫਿਰ ਵੀ ਸਰਕਾਰਾਂ ਨੂੰ ਚਾਹੀਦਾ ਕਿ ਕਿਤੇ ਨਾ ਕਿਤੇ ਇਹ ਭਾਰਤ ਦਾ ਇੱਕ ਹਿੱਸਾ ਵਾ, ਇਸ ਨੂੰ ਬਚਾਇਆ ਜਾਵੇ ਔਰ ਜਿਹੜਾ ਵਾ ਕਿਤੇ ਨਾ ਕਿਤੇ ਸਾਰੇ ਭਾਰਤ ਨੂੰ ਬਰਾਬਰ ਜਿਹੜਾ ਵਾ ਪੰਜਾਬ ਨੂੰ ਦਰਜਾ ਜਿਹੜਾ ਉਹ ਦਿੱਤਾ ਜਾਵੇ, ਤਾਂ ਕਿ ਸਭ ਫਿਰ ਸਾਡਾ ਖੁਸ਼ਹਾਲ ਜਿਹੜਾ ਸੂਬਾ ਵਾ ਫਿਰ ਹੋ ਸਕੇ।
ਵੇਖੋ ਸਰਵਣ ਜੀ, ਤੁਸੀਂ ਕੁਰਬਾਨੀਆਂ ਦੀ ਗੱਲ ਕੀਤੀ ਹੈ। ਪੰਜਾਬ ਉਹ ਸੂਬਾ ਆ ਜਿਹੜਾ ਹਰ ਸਟੇਟ ਲਈ ਕੁਰਬਾਨੀ ਦੇਣ ਨੂੰ ਤਿਆਰ ਹੁੰਦਾ ਆ। ਹੁਣ ਅੱਜ ਵੇਖਿਆ ਜਾਵੇ ਆਪਾਂ ਇਸ ਵਕਤ ਕੁਰਬਾਨੀ ਦੀ ਗੱਲ ਜਿਹੜੀ ਤੁਸੀਂ ਕੀਤੀ ਹੈ, ਇਹ ਕੁਰਬਾਨੀ ਜਿਹੜੀ ਹੜ੍ਹਾਂ ਨੂੰ ਬੰਨ ਮਾਰ ਕੇ ਪੰਜਾਬੀ ਬਿਨਾਂ ਸਰਕਾਰ ਦੇ ਸਾਥ ਤੋਂ ਹੜ੍ਹਾਂ ਨੂੰ ਬੰਨ ਮਾਰ ਮਾਰ ਕੇ, ਦਰਿਆਵਾਂ ਨੂੰ ਬੰਨ ਮਾਰ ਕੇ, ਨਦੀਆਂ ਨੂੰ ਬੰਨ ਮਾਰ ਕੇ, ਆਪਣੀ ਹਿੰਮਤ ਨਾਲ, ਆਪਣੇ ਜੋਸ਼ੀਲੇਪਣ ਦੇ ਨਾਲ, ਨੌਜਵਾਨੀ ਆਪਣੀ ਮੌਤ ਨੂੰ ਮੁੱਖ ਰੱਖ ਕੇ ਆਪਣਾ ਆਪ ਦੁਨੀਆ ਦੇ ਪਿੱਛੇ ਨਿਸ਼ਾਵਰ ਕਰਨ ਦੇ ਵਾਸਤੇ ਦੇਖੋ ਕਿੱਦਾਂ ਬੰਨ ਬੰਨ ਰਹੇ ਨੇ। ਉਹ ਬੰਨ ਜਿਹੜੇ ਸਰਕਾਰਾਂ ਕੋਲ ਨਹੀਂ ਬੱਝੇ, ਉਹ ਪੰਜਾਬੀ ਨੌਜਵਾਨੀ ਨੇ ਬੰਨੇ। ਜਿਹੜੇ ਸਾਡੇ ਟਰੈਕਟਰ ਦਿੱਲੀ ਵੱਲ ਨੂੰ ਮੂੰਹ ਕਰਦੇ ਸੀ, ਉਹਨਾਂ ਉੱਤੇ ਸਰਕਾਰਾਂ ਗੱਲਾਂ ਕਰਦੀਆਂ ਸੀ। ਅੱਜ ਉਹੀ ਟਰੈਕਟਰ, ਉਹੀ ਕਿਸਾਨ, ਉਹੀ ਨੌਜਵਾਨ ਜਿਹਨੂੰ ਕੁੱਟਿਆ ਗਿਆ, ਲੁੱਟਿਆ ਗਿਆ, ਉਹਨੂੰ ਮਾਰਨ ਤੱਕ ਦੀ ਕੋਸ਼ਿਸ਼ ਕੀਤੀ ਗਈ, ਅੱਜ ਉਹੀ ਜਵਾਨ ਇਹ ਪਾਣੀ ਨੂੰ ਥੰਬ ਬਣ ਕੇ ਡੱਕਣ ਲਈ ਤਿਆਰ ਹੋਏ ਪਏ ਨੇ, ਉਹ ਆਪਣੀਆਂ ਕੁਰਬਾਨੀਆਂ ਦੇਣ ਲਈ ਤਿਆਰ ਹੋਏ ਪਏ ਨੇ।
ਭੱਲਾ ਸਾਹਿਬ, ਇੱਕ ਬੜੀ ਦਿਲਚਸਪ ਗੱਲ ਸਾਹਮਣੇ ਆਈ ਆ ਕਿ ਜਿਸ ਤਰੀਕੇ ਦੇ ਨਾਲ ਪਹਿਲਾਂ ਪੰਜਾਬ ਨੂੰ ਇੱਕ ਅੱਤਵਾਦੀ ਸੂਬਾ ਦੱਸਿਆ ਜਾਂਦਾ ਸੀ, ਸਾਨੂੰ ਖਾੜਕੂ ਕਿਹਾ ਜਾਂਦਾ ਸੀ, ਤੇ ਹਰਿਆਣਾ ਜਿਹੜਾ ਹਰਿਆਣੇ ਦੇ ਨੌਜਵਾਨ ਆ, ਬਹੁਤ ਸਾਰੀਆਂ ਵੀਡੀਓਜ਼ ਜਿਹੜੀਆਂ ਵਾ ਉਹ ਸਾਹਮਣੇ ਆ ਰਹੀਆਂ ਵਾ, ਜਿਹਦੇ ਵਿੱਚ ਉਹ ਕਹਿ ਰਹੇ ਆ ਕਿ ਜਦੋਂ ਕਿਸਾਨ ਅੰਦੋਲਨ ਹੋਇਆ ਉਸ ਤੋਂ ਬਾਅਦ ਉਹਨਾਂ ਨੂੰ ਹਰਿਆਣੇ ਵਾਲਿਆਂ ਨੇ ਵੇਖ ਕੇ ਤੇ ਇਹ ਮਹਿਸੂਸ ਕੀਤਾ ਕਿ ਇਹ ਕਿਸ ਤਰੀਕੇ ਦੇ ਨਾਲ ਲੰਗਰ ਲਾਉਂਦੇ ਨੇ, ਕਿਸ ਤਰੀਕੇ ਦੇ ਨਾਲ ਜਿਹੜੇ ਆ ਇਹ ਲੋਕਾਂ ਦੀ ਮਦਦ ਕਰਦੇ ਨੇ, ਔਰ ਹਰਿਆਣਾ ਬੜੇ ਵੱਡੇ ਪੱਧਰ ਦੇ ਉੱਤੇ ਜਿਹੜਾ ਵਾ ਰਾਹਤ ਸਮੱਗਰੀਆਂ ਲੈ ਕੇ ਪਹੁੰਚ ਰਿਹਾ। ਉਹ ਤਾਂ ਨਾਲੇ ਇੰਨੀ ਗੱਲ ਵੀ ਕਰ ਰਿਹਾ ਕਿ ਸਾਨੂੰ ਉੱਥੋਂ ਸਿੱਖਣ ਨੂੰ ਮਿਲਿਆ। ਤੇ ਕਿਸਾਨ ਅੰਦੋਲਨ ਬੇਸ਼ੱਕ ਹੋਇਆ, ਉਹਦੇ ਵਿੱਚ ਇੱਕ ਬੜੀ ਤਕੜੀ ਜਿਹੜਾ ਮੈਸੇਜ ਆ ਸਾਡਾ ਉਹ ਸਿੱਖਾਂ ਦਾ ਬੜਾ ਪੋਜ਼ੀਟਿਵ ਗਿਆ, ਪੰਜਾਬੀਆਂ ਦਾ ਬੜਾ ਪੋਜ਼ੀਟਿਵ ਗਿਆ। ਮੈਂ ਇਕੱਲੇ ਜੱਟਾਂ ਦੀ ਨਹੀਂ ਗੱਲ ਕਰਦਾ, ਕਿਸਾਨ, ਮਜ਼ਦੂਰ ਸਾਰਿਆਂ ਦਾ ਜਿਹੜਾ ਵਾ ਇੱਕ ਮੈਸੇਜ ਬੜਾ ਤਕੜਾ ਗਿਆ, ਜਿਸ ਦੇ ਨਾਲ ਅੱਜ ਹਰਿਆਣਾ ਜਿਹੜਾ ਵਾ ਪੰਜਾਬ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾ।
ਵੇਖੋ ਜੀ, ਤੁਸੀਂ ਗੱਲ ਕੀਤੀ ਕਿ ਪੰਜਾਬ ਦੇ ਨਾਲ ਅੱਜ ਹਰਿਆਣਾ ਕਹਿੰਦਾ ਕਿ ਮੈਂ ਬਹੁਤ ਕੁਝ ਸਿੱਖਣ ਨੂੰ ਮਿਲਿਆ। ਇਹ ਇਕੱਲਾ ਹਰਿਆਣੇ ਨੇ ਨਹੀਂ ਸਿੱਖਿਆ, ਪੰਜਾਬ ਕੋਲੋਂ ਬਹੁਤ ਜਿਹੜੀਆਂ ਨਾਲ ਲੱਗਦੀਆਂ ਸਟੇਟਾਂ ਨੇ, ਪੰਜਾਬ ਕੋਲੋਂ ਉਹਨਾਂ ਨੇ ਬਹੁਤ ਕੁਝ ਸਿੱਖਿਆ ਆ। ਖੇਤੀ ਕਰਨੀ ਵੀ ਸਿੱਖੀ ਹੈ। ਬਾਬੇ ਨਾਨਕ ਨੇ ਖੇਤੀ ਕਰਨੀ ਜਿਹੜੀ ਆ ਸ਼ੁਰੂ ਕੀਤੀ ਸੀ ਤੇ ਬਾਬੇ ਨਾਨਕ ਨੇ ਵੀਹ ਰੁਪਏ ਦਾ ਲੰਗਰ ਸ਼ੁਰੂ ਕੀਤਾ ਸੀ। ਮਲੇਰਕੋਟਲੇ ਦੇ ਸਾਡੇ ਮੁਸਲਮਾਨ ਭਾਈਚਾਰੇ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਲਈ ਹਾਅ ਦਾ ਨਾਅਰਾ ਮਾਰਿਆ ਸੀ। ਜਦੋਂ ਜਦੋਂ ਵੀ ਬਿਪਤਾ ਪਈ ਹੈ, ਪੰਜਾਬ, ਪੰਜਾਬੀਅਤ, ਪੰਜਾਬੀ ਬੋਲੀ, ਪੰਜਾਬੀ ਵਿਰਸਾ, ਪੰਜਾਬੀ ਸੱਭਿਆਚਾਰ, ਪੰਜਾਬੀ ਚਾਹੇ ਉਹ ਫਿਲਮ ਇੰਡਸਟਰੀ ਹੋਵੇ, ਉਹਨੂੰ ਹਰ ਥਾਂ ਤੇ ਬਣਦਾ ਮਾਣ ਸਨਮਾਨ ਹੀ ਮਿਲਿਆ ਹੈ, ਨਾ ਕਿ ਉਹਨੂੰ ਕਿਸੇ ਨੇ ਦਰਕਿਨਾਰ ਨਹੀਂ ਕੀਤਾ। ਉਹਦੇ ਪੰਜਾਬ ਦੇ ਸੋਹਿਲੇ ਹਰ ਜਗ੍ਹਾ ਦੇ ਉੱਤੇ ਅੱਜ ਗਾਏ ਜਾ ਰਹੇ ਆ, ਚਾਹੇ ਉਹ ਹੜ੍ਹ ਦੇ ਉੱਤੇ ਆਇਆ ਆ, ਚਾਹੇ ਉਹ ਕਿਸੇ ਦੀ ਭੁੱਖਮਰੀ ਤੇ ਆਇਆ ਆ, ਚਾਹੇ ਉਹ ਕਿਸੇ ਦੇ ਕਿਸੇ ਉੱਪਰ ਵੀ ਆਇਆ ਹੈ। ਪੰਜਾਬ ਨੇ ਆਪਣਾ ਰੋਲ ਆਪਣੇ ਬਾਹਰਲੇ ਸੂਬਿਆਂ ਨੂੰ ਭੈਣ ਭਰਾਵਾਂ ਤੋਂ, ਬਜ਼ੁਰਗਾਂ ਤੋਂ ਉੱਪਰ ਮੰਨ ਕੇ ਪਹਿਲੀ ਮੋਹਰੀ ਲਾਈਨ ਦੇ ਵਿੱਚ ਆ ਕੇ ਆਪਣਾ ਫਰਜ਼ ਅੱਜ ਤੱਕ ਨਿਭਾਇਆ ਹੈ। ਪੰਜਾਬੀ ਜਿਉਂਦਾ ਗੁਰਾਂ ਦੇ ਨਾਂ ਤੇ, ਵਸਦਾ ਗੁਰਾਂ ਦੇ ਨਾਂ ਤੇ, ਭੰਗੜਾ ਪਾਉਂਦਾ ਗੁਰਾਂ ਦੇ ਨਾਂ ਤੇ, ਤੇ ਸਿੱਖਿਆ ਵੀ ਦਿੰਦਾ ਦੂਜੇ ਸੂਬਿਆਂ ਨੂੰ ਗੁਰਾਂ ਦੇ ਨਾਂ ਤੇ। ਪੰਜਾਬ ਉਹ ਸੂਬਾ ਹੈ। ਆਹ ਦੇਖੋ ਤੁਹਾਡੇ ਸਾਹਮਣੇ ਰਾਜਸਥਾਨ ਤੋਂ, ਹੋਰ ਸੂਬਿਆਂ ਤੋਂ ਭਰ ਭਰ ਕੇ ਟਰੱਕ ਪੰਜਾਬ ਲਈ ਆ ਰਹੇ ਨੇ। ਅਗਰ ਇਦ- ਇਸੇ ਤਰ੍ਹਾਂ ਹੀ ਜਦੋਂ ਦੂਜੇ ਸੂਬਿਆਂ ਤੇ ਭੀੜ ਪੈਂਦੀ ਹੈ, ਚਾਹੇ ਉਹ ਹਰਿਆਣਾ ਹੋਵੇ, ਰਾਜਸਥਾਨ ਹੋਵੇ, ਹਿਮਾਚਲ ਹੋਵੇ, ਪੰਜਾਬੀਆਂ ਦੀ ਹੀ ਅੱਜ ਤੱਕ ਉੱਥੇ ਪਹਿਲੀ ਕੁਰਬਾਨੀ ਦੇਣ ਨੂੰ ਪਹੁੰਚਦੇ ਨੇ ਤੇ ਪੰਜਾਬੀ ਹੀ ਆ ਉੱਥੇ ਸਭ ਤੋਂ ਪਹਿਲਾਂ ਜਿਹੜੇ ਆ ਲੰਗਰਾਂ ਦੀਆਂ ਰਸਤਾਂ, ਪਸ਼ੂਆਂ ਦਾ ਚਾਰਾ, ਧੀਆਂ ਭੈਣਾਂ ਦਾ ਵਸਤਰ, ਬਜ਼ੁਰਗਾਂ ਦੇ ਵਸਤਰ, ਬੱਚਿਆਂ ਦੇ ਵਸਤਰ, ਲੋੜੀਂਦਾ ਬਿਲਡਿੰਗਾਂ ਦਾ ਬਿਲਡਿੰਗਾਂ ਬਣਾਉਣ ਤੱਕ ਵੀ ਜਿਹੜੇ ਆ ਆਪਣਾ ਯੋਗਦਾਨ ਉਹਨਾਂ ਸਟੇਟਾਂ ਨੂੰ ਦਿੰਦੇ ਨੇ।
ਸੋ ਦੋਸਤੋ, ਗੱਲਾਂ ਬਾਤਾਂ ਤੇ ਬਹੁਤ ਸਨ, ਲੇਕਿਨ ਸਮਾਂ ਇਜਾਜ਼ਤ ਨਹੀਂ ਦਿੰਦਾ, ਐਪੀਸੋਡ ਵੱਡਾ ਹੋ ਗਿਆ। ਲੇਕਿਨ ਆਪਾਂ ਇੱਕ ਬੇਨਤੀ ਜ਼ਰੂਰ ਕਰਾਂਗੇ ਕਿ ਇਸ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਿਓ ਅਤੇ ਅ, ਨਾਲ ਦੀ ਨਾਲ ਹੀ ਤੁਸੀਂ ਇਸ ਚੀਜ਼ ਦੇ ਰਿਐਕਸ਼ਨ ਜ਼ਰੂਰ ਦੇਣਾ ਵਾ ਕਿ ਕੀ ਆਪਾਂ ਜਿਹੜੀਆਂ ਗੱਲਾਂ ਕੀਤੀਆਂ ਵਾ ਉਹਨਾਂ ਦੇ ਵਿੱਚ ਕਿੰਨੀ ਕੁ ਸੱਚਾਈ ਹੈ। ਜੇ ਸੱਚਾਈ ਆ ਤੇ ਕਮੈਂਟ ਰਾਹੀਂ ਦੱਸੋ ਵੀ ਕਿਹਨਾਂ ਤੇ ਜਿਹੜੀ ਆ ਉਹ ਕਾਰਵਾਈ ਹੋਣੀ ਚਾਹੀਦੀ ਆ, ਜੋ ਕਿ ਅ, ਰਣਜੀਤ ਸਾਗਰ ਡੈਮ ਦੇ ਅਧਿਕਾਰੀਆਂ ਵੱਲੋਂ ਜਿਹੜੀ ਆ ਉਹ ਕੁਤਾਹੀ ਕੀਤੀ ਗਈ ਆ ਜਾਂ ਦੂਸਰੇ ਡੈਮਾਂ ਦੇ ਜਿਹੜੇ ਅਧਿਕਾਰੀ ਆ ਉਹਨਾਂ ਵੱਲੋਂ ਕੁਤਾਹੀ ਕੀਤੀ ਗਈ ਹੈ ਜਾਂ ਕਰਵਾਈ ਗਈ ਆ। ਇਸ ਗੱਲ ਦਾ ਅ, ਜ਼ਰੂਰ ਨੋਟਿਸ ਲੈਣਾ ਚਾਹੀਦਾ। ਸਤਿ ਸ਼੍ਰੀ ਅਕਾਲ ਜੀ, ਜਿੰਦੇ ਵਸਦੇ ਰਹੋ।